ਫਿਰ ਤਾਂ ਗਮੀ ਵਾਲਾ ਥਾਂ ਵੀ ਉਹਨੂੰ ਖੁਸ਼ੀ ਵਾਲਾ ਲੱਗਦਾ ਹੈ, ਕਈ ਵਾਰ ਖੁਸ਼ੀ ਵਾਲਾ ਥਾਂ ਵੀ ਗਮੀ ਵਾਲਾ ਲੱਗਦਾ ਹੈ, ਕਿਉਂਕਿ ਅੰਦਰ ਦੀ ਨਾ ਠੀਕ ਹੈ, ਅੰਦਰ ਦਾ ਤਾਲਮੇਲ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕਹਿੰਦੇ ਜਦੋਂ ਸਤਯੁਗ ਸੀ, ਸੰਤੋਖ ਦਾ ਰਥ ਧਰਮ ਨੂੰ ਚਲਾ ਰਿਹਾ ਸੀ। ਜਦੋਂ ਇਹ ਸੀ ਨਾ ਸਤਯੁਗ ਰਥ ਸੰਤੋਖ ਕਾ ਧਰਮ ਅੱਗੇ ਰੱਖਵਾ, ਤ੍ਰੇਤੇ ਰਥ ਜਤੇ ਕਾ ਜੋਰ ਅੱਗੇ ਰੱਖਵਾ, ਜਤ ਦਾ ਰਥ ਜੋਰ ਇਹਨੂੰ ਚਲਾਉਣ ਵਾਲਾ ਤ੍ਰੇਤੇ। ਦੁਆਪਰ ਰਥ ਤਪੇ ਕਾ ਸਤ ਅੱਗੇ ਰੱਖਵਾ। ਦੁਆਪਰ ਦਾ ਸਮਾਂ ਆਇਆ, ਤਪ ਇਹਦੇ ਅੱਗੇ ਹੈ, ਇਹਨੂੰ ਚਲਾਉਣ ਵਾਲਾ ਬਣਾ ਸਤ। ਤੇ ਫਿਰ ਸਤਿਗੁਰ ਕਦੇ ਕਲਯੁਗ ਰਥ ਅਗਨ ਕਾ ਕੂੜ ਅੱਗੇ ਰੱਖਵਾ। ਕਹਿੰਦੇ ਕਲਯੁਗ ਦਾ ਸਮਾਂ ਬੰਦਾ ਕਹਿੰਦਾ ਹੈ ਮਹਾਰਾਜ ਜੀ, ਫਿਰ ਤ੍ਰਿਸ਼ਨਾ ਪੈਦਾ ਹੋ, ਕੂੜ ਇਹਨੂੰ ਚਲਾ ਰਿਹਾ, ਝੂਠ ਚਲਾ ਰਿਹਾ, ਬੰਦੇ ਦੇ ਅੰਦਰ ਤ੍ਰਿਸ਼ਨਾ ਪੈਦਾ ਹੋ। ਇਹ ਜ਼ਿਕਰ ਹੈ ਮਹਾਰਾਜ ਜੀ ਸਤਯੁਗ ਦਾ, ਤ੍ਰੇਤੇ ਦਾ, ਦੁਆਪਰ ਦਾ, ਕਲਯੁਗ ਦਾ ਇਹ ਜ਼ਿਕਰ ਹੈ। ਪਰ ਜਦੋਂ ਤੇਰੀ ਸੋਚ ਬਦਲਦੀ ਹੈ, ਸਭ ਕੁਝ ਬਦਲ ਜਾਂਦਾ ਹੈ। ਸਤ ਕਰਨ ਵਾਲੇ ਨੂੰ, ਸਤ ਰੱਖਣ ਵਾਲੇ ਨੂੰ ਸਤ ਨਹੀਂ ਰੱਖਣ ਦਿੰਦੇ, ਤਪ ਕਰਨ ਵਾਲੇ ਨੂੰ ਤਪ ਨਹੀਂ ਕਰਨ ਦਿੰਦੇ। ਜੇ ਕੋਈ ਰੱਬ ਦਾ ਨਾਮ ਲੈਂਦਾ ਤਾਂ ਲੋਕ ਉਹਦੀ ਬਦਨਾਮੀ ਕਰਦੇ ਨੇ। ਬਸ ਇਹੀ ਕਲਯੁਗ ਹੈ ਮਹਾਰਾਜ, ਇਹਨੂੰ ਕਲਯੁਗ ਕਹਿੰਦੇ। ਜੇ ਕੋ ਸਤ ਕਰੇ ਸੋ ਸੀਜੈ, ਤਪ ਘਰ ਤਪ ਨਾ ਹੋਈ, ਜੇ ਕੋ ਨੌ ਲੈ ਬਦਨਾਮੀ ਕਲ ਕੇ ਲੱਗੇ। ਕਹਿੰਦੇ ਕਲਯੁਗ ਦੇ ਇਹੀ ਲੱਛਣ ਨੇ। ਬੰਦੇ ਨੂੰ ਰੱਬ ਦੀ ਬੰਦਗੀ ਨਹੀਂ ਕਰਨ ਦਿੰਦੇ, ਸਤ ਰੱਖਣ ਵਾਲੇ ਨੂੰ ਸਤ ਨਹੀਂ ਰੱਖਣ ਦਿੰਦੇ, ਤਪ ਕਰਨ ਵਾਲੇ ਨੂੰ ਤਪ ਨਹੀਂ ਕਰਨ ਦਿੰਦੇ, ਰੱਬ ਦਾ ਨਾਮ ਲੈਣ ਵਾਲੇ ਦੀ ਬਦਨਾਮੀ ਹੁੰਦੀ ਹੈ। ਇਹੀ ਮਹਾਰਾਜ ਕਹਿੰਦੇ ਕਲਯੁਗ ਦੇ ਲੱਛਣ, ਜਿਵੇਂ ਕਲਯੁਗ ਕਿਹਾ ਮਹਾਰਾਜ। ਤੇਰੀ ਸੋਚ ਦੇ ਮੁਤਾਬਕ ਹੈ ਸਭ ਕੁਝ। ਜੇ ਅੱਜ ਵੀ ਤੂੰ ਚੰਗਾ ਕੰਮ ਕਰਦਾ ਹੈ, ਅੱਜ ਵੀ ਲੋਕ ਕਹਿ ਦਿੰਦੇ ਕਿ ਕਲਯੁਗ ਦੇ ਵਿੱਚ ਸਤਯੁਗ ਵਰਤਾ ਦਿੱਤਾ। ਪਰ ਜਦੋਂ ਬੰਦਾ ਮਾੜਾ ਕੰਮ ਕਰਦਾ ਹੈ, ਬੰਦਾ ਕਹਿੰਦਾ ਕਲਯੁਗ ਹੈ। ਸਾਡੀ ਸੋਚ ਦੇ ਮੁਤਾਬਕ, ਜਿਉਂ ਜਿਉਂ ਸਾਡੀ ਸੋਚ ਹੈ ਨਾ, ਤਿਉਂ ਤਿਉਂ ਸਮਾਂ ਹੈ। ਚੰਗੀ ਸੋਚ ਰੱਖਾਂਗੇ ਅੱਜ ਵੀ ਸਤਯੁਗ ਹੈ, ਚੰਗੀ ਸੋਚ ਨਹੀਂ ਰੱਖਾਂਗੇ ਤਾਂ ਕਲਯੁਗ ਹੀ ਹੈ ਭਾਈ। ਗਿਣਿਆ ਗਿਆ ਹੈ, ਸੰਸਾਰ ਦੇ ਮਨੁੱਖਾਂ ਵੱਲੋਂ ਗਿਣਿਆ ਗਿਆ ਕਿ ਜੀ ਕੋਈ ਸਤਯੁਗ ਸੀ, ਫਿਰ ਤ੍ਰੇਤਾ ਆਇਆ, ਫਿਰ ਦੁਆਪਰ ਆਇਆ, ਫਿਰ ਕਲਯੁਗ ਆਇਆ। ਮਹਾਰਾਜ ਕਹਿੰਦੇ ਕਲਯੁਗ ਦੀ ਇੱਕ ਨਿਸ਼ਾਨੀ ਹੈ ਕਿ ਬੰਦੇ ਨੂੰ ਰੱਬ ਦੀ ਬੰਦਗੀ ਨਹੀਂ ਕਰ ਸਕਦੇ। ਜਪ ਤਪ ਸਤ ਆਦਿ ਇਹ ਕੁਝ ਨਹੀਂ ਕਰ ਸਕਦੇ, ਇਹਦੀ ਬਦਨਾਮੀ ਕਰਦੇ। ਬਸ ਇਹੀ ਕਲਯੁਗ ਦੇ ਇੱਕ ਲੱਛਣ।